ਅੱਜ ਤੋਂ ਮੈਂ ਇੱਕ ਨਾਵਲ ਜ਼ਿੰਦਗੀ ਪਰਤ ਆਈ ਦੀ ਸ਼ੁਰੂਆਤ ਕਰਨ ਜਾ ਰਿਹਾ। ਇਸ ਨਾਵਲ ਦੀ ਲੇਖਿਕਾ ਮਨਦੀਪ ਰਿੰਪੀ ਅੱਜ ਦੇ ਉੱਭਰਦੇ ਲੇਖਕਾਂ ਚੋਂ ਇੱਕ ਸਿਰਕੱਢ ਨਾਂ ਹੈ, ਜਿਸ ਨੇ ਥੋੜ੍ਹੇ ਹੀ ਸਮੇਂ ਵਿੱਚ ਆਪਣੀ ਕਲਮ ਰਾਹੀਂ ਆਪਣੀ ਇੱਕ ਖਾਸ ਥਾਂ ਬਣਾ ਲਈ ਹੈ। ਤੇ ਨਾਵਲ ਦੀ ਪਹਿਲੀ ਕੜੀ ਸ਼ੁਰੂ ਕਰਨ ਤੋਂ ਪਹਿਲਾਂ ਲੇਖਿਕਾ ਮਨਦੀਪ ਰਿੰਪੀ ਨੇ ਆਪਣੇ ਬਾਰੇ ਲਿਖਿਆ, ਮੈਂ ਤੇ ਮੇਰੀ ਸਿਰਜਣਾ। ਅਚਾਨਕ ਜੂਨ ਦੀਆਂ ਛੁੱਟੀਆਂ ਵਿੱਚ ਮੇਰੀ ਬਹੁਤ ਹੀ ਪਿਆਰੀ ਸਹੇਲੀ ਮਨਜਿੰਦਰ, ਜੋ ਅਮਰੀਕਾ ਵਿੱਚ ਵਸਦੀ ਹੈ, ਦਾ ਫੋਨ ਆਉਣਾ, ਦੋਹਾਂ ਦਾ ਗੱਲਾਂ ਗੱਲਾਂ ਵਿੱਚ ਆਪਣੇ ਬਚਪਨ ਵਿੱਚ ਝਾਤੀਆਂ ਮਾਰਨਾ, ਅਚਾਨਕ ਉਸ ਦੀ ਕਵਿਤਾ ਦੀ ਮੰਗ ਦਾ ਮੇਰੀ ਰੂਹ ਨੂੰ ਹਲੂਣਾ ਦੇਣਾ ਤੇ ਅਚਨਚੇਤ ਮੇਰੇ ਮੂੰਹੋਂ ਨਿਕਲਣਾ, ਹਾਂ ਸੱਚ, ਮੈਂ ਤਾਂ ਕਦੇ ਲਿਖਦੀ ਸੀ। ਲਿਖਦੀ ਸੀ? ਕੀ ਮਤਲਬ ਹੁਣ ਨਹੀਂ ਲਿਖਦੀ? ਨਹੀਂ, ਹੁਣ ਤਾਂ ਪਤਾ ਨਹੀਂ ਕਿੰਨਾ ਚਿਰ ਹੋ ਗਿਆ ਕਲਮ ਚੁੱਕਿਆ, ਆਪਣੇ ਜਜ਼ਬਾਤ ਕਾਗਜ਼ ਤੇ ਉਕਰਿਆ। ਇਹ ਸੁਣ ਕੇ ਉਸਦੇ ਮੂੰਹੋਂ ਨਿਕਲਣਾ, ਉਦੋਂ ਫੋਨ ਕਰੀਂ ਜਦੋਂ ਕੋਈ ਨਵੀਂ ਕਵਿਤਾ ਲਿਖੀ। ਸਾਰੀ ਰਾਤ ਆਪਣੇ ਆਪ ਨੂੰ ਕਵਿਤਾ ਦੀਆਂ ਤੰਦਾਂ ਵਿੱਚ ਉਲਝੀ ਹੋਈ ਮਹਿਸੂਸ ਕਰਨਾ ਤੇ ਆਖਰਕਾਰ ਇੱਕ ਕਵਿਤਾ ਲਈ ਕਲਮ ਚੁੱਕਣਾ। ਮਨ ਦੇ ਜਜ਼ਬੇ ਮਨ ਦੇ ਅੰਦਰ ਗੁੱਥਮ ਗੁੱਥੀ ਕਰਿਆ ਨਾ ਕਰ, ਲੋਕੀਂ ਪਿੱਠ ਦੇ ਪਿੱਛੇ ਹੱਸਦੇ, ਤੂੰ ਹਾਸੇ ਤੋਂ ਡਰਿਆ ਨਾ ਕਰ। ਇਹ ਮੇਰੀ ਪਹਿਲੀ ਰਚਨਾ ਸੀ ਇੱਕ ਲੰਮੀ ਚੁੱਪ ਦੇ ਸਫ਼ਰ ਤੋਂ ਬਾਅਦ, ਜਾਂ ਇੰਜ ਕਹਿ ਲਓ ਕਿ ਮੇਰੀ ਨਵੀਂ ਸਿਰਜਣਾ ਦੀ ਨਵੀਂ ਉਡਾਰੀ। ਮੇਰੀ ਕਿਤਾਬਾਂ ਪੜ੍ਹਨ ਦੀ, ਅੱਖਰਾਂ ਨਾਲ ਗੱਲਾਂ ਕਰਨ ਦੀ ਮੋਈ ਤਾਂਘ ਮੁੜ ਸੁਰਜੀਤ ਹੋ ਗਈ। ਸੁਰਜੀਤ ਸੁਮਨ ਜੀ ਦੀ ਕਿਤਾਬ ਮਾਏ ਨੀ ਮੇਰਾ ਦਿਲ ਕੰਬਿਆ ਨੂੰ ਪੜ੍ਹ ਕੇ, ਭਾਵੇਂ ਇਹ ਕਿਤਾਬ ਲੰਮੇ ਅਰਸੇ ਤੋਂ ਮੇਰੇ ਘਰ ਵਿੱਚ ਪਈ ਸੀ, ਪਰ ਸ਼ਾਇਦ ਮੈਨੂੰ ਉਡੀਕ ਰਹੀ ਸੀ ਮੇਰੀਆਂ ਸੋਚਾਂ ਨੂੰ ਨਵੇਂ ਖੰਭਾਂ ਦੀਆਂ ਉਡਾਰੀਆਂ ਲਈ ਪ੍ਰੇਰਿਤ ਕਰਨ ਲਈ, ਮੇਰੀ ਕਲਮ ਨੂੰ ਹੌਸਲਾ ਦੇਣ ਲਈ। ਮੈਂ ਸੁਰਜੀਤ ਸੁਮਨ ਜੀ ਦੀ ਇਹ ਕਿਤਾਬ ਪੜ੍ਹ ਉਹਨਾਂ ਤੋਂ ਬਹੁਤ ਕੁਝ ਸਿੱਖਿਆ। ਉਹ ਮੇਰੇ ਸਾਹਿਤਕ ਗੁਰੂ ਨੇ, ਜਿਨ੍ਹਾਂ ਮੈਨੂੰ ਸਿਰਜਣਾ ਦੇ ਉਹਨਾਂ ਰਾਹਾਂ ਤੇ ਤੋਰਿਆ ਜਿਨ੍ਹਾਂ ਰਾਹਾਂ ਨੂੰ ਮੈਂ ਕਦੋਂ ਦੀ ਵਿਸਾਰ ਚੁੱਕੀ ਸਾਂ। ਹੁਣ ਮੈਂ ਲਿਖਦੀ ਹਾਂ ਕਦੇ ਕਵਿਤਾਵਾਂ ਤੇ ਕਦੇ ਕਹਾਣੀਆਂ। ਇੱਕ ਕਵਿਤਾਵਾਂ ਦੀ ਕਿਤਾਬ ਜਦੋਂ ਤੂੰ ਚੁੱਪ ਸੀ ਨਵੰਬਰ ਦੋ ਹਜ਼ਾਰ ਵੀਹ ਵਿੱਚ ਲੋਕ ਅਰਪਣ ਹੋਈ ਅਤੇ ਪਾਠਕਾਂ ਦਾ ਅਥਾਹ ਪਿਆਰ ਮੇਰੀ ਝੋਲੀ ਪਿਆ। ਮੈਂ ਖੁਸ਼ ਰਹਿੰਦੀ ਹਾਂ ਆਪਣੀਆਂ ਰਚਨਾਵਾਂ ਨਾਲ। ਜਦੋਂ ਬਾਲ ਸਾਹਿਤ ਦੀ ਸਿਰਜਣਾ ਕਰਦੀ ਹਾਂ ਤਾਂ ਬੱਚਿਆਂ ਦੀਆਂ ਅਸੀਸਾਂ ਮੇਰੇ ਨਾਲ ਆ ਖੜਦੀਆਂ ਨੇ। ਇਹਨਾਂ ਅਸੀਸਾਂ ਦਾ ਰੰਗ ਬਾਲਾਂ ਦੀ ਮੋਹ ਭਿੱਜੀ ਕਿਤਾਬ ਦੇ ਰੂਪ ਵਿੱਚ ਕਿੱਟੀ ਦੀ ਖੀਰ ਦੋ ਹਜ਼ਾਰ ਇੱਕੀ ਵਿੱਚ ਲੋਕ ਅਰਪਣ ਹੋਈ। ਮੈਂ ਜਦੋਂ ਅੱਖਰਾਂ ਨਾਲ ਗੱਲਾਂ ਕਰਦੀ ਹਾਂ, ਮੈਨੂੰ ਅੱਖਰ ਮੇਰੇ ਨਾਲ ਗੱਲਾਂ ਕਰਦੇ ਜਾਪਦੇ, ਹੁੰਗਾਰੇ ਭਰਦੇ ਨਜ਼ਰ ਆਉਂਦੇ ਨੇ। ਮੇਰੀ ਕਲਮ ਤੇ ਕਾਗਜ਼ ਨਾਲ ਡੂੰਘੀ ਸਾਂਝ ਪਾਉਂਦੇ ਨਜ਼ਰ ਆਉਂਦੇ ਨੇ। ਭਾਵੇਂ ਹਥਲਾ ਨਾਵਲ ਮੇਰਾ ਪਲੇਠਾ ਨਾਵਲ ਹੈ, ਪਰੰਤੂ ਆਪ ਜੀ ਦੀਆਂ ਦੁਆਵਾਂ ਨਾਲ ਲਿਖੀਆਂ ਕਹਾਣੀਆਂ ਨੂੰ ਅਕਸਰ ਵੱਖੋ ਵੱਖਰੇ ਅਖਬਾਰਾਂ ਤੇ ਮੈਗਜ਼ੀਨਾਂ ਵਿੱਚ ਮਾਣ ਮਿਲਦਾ ਰਹਿੰਦਾ ਹੈ। ਮੈਂ ਧੰਨਵਾਦੀ ਹਾਂ ਉਹਨਾਂ ਆਪਣਿਆਂ ਦੀ ਜਿਹੜੇ ਮੇਰੀ ਰੂਹ ਨਾਲ ਜੁੜੇ ਹੋਏ ਨੇ ਤੇ ਸਦਾ ਜੁੜੇ ਰਹਿਣਗੇ, ਜਿਨ੍ਹਾਂ ਹਮੇਸ਼ਾ ਮੇਰੀ ਹੌਸਲਾ ਅਫਜ਼ਾਈ ਕੀਤੀ ਚੰਗੀ ਸਿਰਜਣਾ ਲਈ। ਮੇਰੀ ਸਿਰਜਣਾ ਦਾ ਪੌਦਾ ਜਿਨ੍ਹਾਂ ਦੀਆਂ ਦੁਆਵਾਂ ਦੇ ਨਿੱਘ ਨਾਲ ਵਧਿਆ ਫੁੱਲਿਆ। ਕਈ ਵਾਰ ਜ਼ਿੰਦਗੀ ਵੀ ਕਿੰਨਾ ਅਜੀਬ ਖੇਡ ਖੇਡਦੀ ਹੈ।
ਜਦੋਂ ਲੱਗਦਾ ਹੈ ਜ਼ਿੰਦਗੀ ਖੁਸ਼ੀਆਂ ਨਾਲ ਮਹਿਕਣ ਵਾਲੀ ਹੈ, ਛੇਤੀ ਹਾਸਿਆਂ ਦੀ ਛਣਕਾਰ ਨਾਲ ਭਰ ਜਾਵੇਗੀ, ਮੁਸਕਰਾਹਟਾਂ ਦੇ ਬੱਦਲਾਂ ਨਾਲ ਘਿਰ ਜਾਵੇਗੀ, ਉਦੋਂ ਹੀ ਅਚਾਨਕ ਤੇਜ਼ ਤੂਫਾਨਾਂ ਦੀ ਤਰ੍ਹਾਂ ਔਕੜਾਂ ਤੇ ਮੁਸੀਬਤਾਂ ਦੀਆਂ ਘਾਟੀਆਂ ਵੱਲ ਤੱਕਦੀ ਹੈ। ਇਨਸਾਨ ਧੁਰ ਅੰਦਰੋਂ ਕੰਬ ਉੱਠਦਾ ਹੈ। ਉਹ ਸਮਝ ਨਹੀਂ ਪਾਉਂਦਾ ਜ਼ਿੰਦਗੀ ਦੇ ਇਸ ਦੋਹਰੇ ਮਖੌਟੇ ਲੱਗੇ ਚਿਹਰੇ ਦੀ ਅਸਲੀਅਤ। ਉਹ ਸਮਝ ਨਹੀਂ ਪਾਉਂਦਾ ਆਪਣੇ ਹਿੱਸੇ ਆਈਆਂ ਖੁਸ਼ੀਆਂ ਤੇ ਰੌਣਕਾਂ ਦਾ ਅਚਨਚੇਤ ਹੌਂਕਿਆਂ ਤੇ ਹਾਵਿਆਂ ਵਿੱਚ ਤਬਦੀਲ ਹੋਣ ਦਾ ਫਲਸਫਾ। ਸਾਡੀ ਸਭ ਦੀ ਜ਼ਿੰਦਗੀ ਵਿੱਚ ਵੀ ਕੁਝ ਨਾ ਕੁਝ ਅਜਿਹਾ ਵਾਪਰ ਹੀ ਜਾਂਦਾ ਹੈ ਜਿਹੜਾ ਸਾਡੀ ਜ਼ਿੰਦਗੀ ਨੂੰ, ਸਾਡੀ ਪਹਿਚਾਣ ਨੂੰ, ਸਾਡੀ ਮਨੋਸਥਿਤੀ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੰਦਾ ਹੈ। ਆਮ ਤੌਰ ਤੇ ਕੋਈ ਵੀ ਘਟਨਾ ਅਚਨਚੇਤ ਪਲਾਂ ਵਿੱਚ ਹੀ ਘਟ ਜਾਂਦੀ ਹੈ ਤੇ ਕਈ ਵਾਰ ਕਿਸੇ ਘਟਨਾ ਦਾ ਪਲਾਟ ਸਮੇਂ ਦੀਆਂ ਪਰਤਾਂ ਹੇਠ ਹੀ ਹੌਲੀ-ਹੌਲੀ ਤਿਆਰ ਹੁੰਦਾ ਰਹਿੰਦਾ ਹੈ ਤੇ ਅਚਾਨਕ ਹੀ ਉਹ ਇੱਕ ਵਿਸਫੋਟਕ ਦਾ ਰੂਪ ਅਖਤਿਆਰ ਕਰ ਸਾਹਮਣੇ ਆ ਜਾਂਦੀ ਹੈ। ਅਕਸਰ ਅਸੀਂ ਆਪਣੀ ਜ਼ਿੰਦਗੀ 'ਚੋਂ ਨਵੀਆਂ ਖੁਸ਼ੀਆਂ ਦੀ ਆਸ ਲਾ ਬੈਠਦੇ ਹਾਂ, ਪਰ ਕਈ ਵਾਰ ਸਮੇਂ ਨੇ ਸਾਡੇ ਲਈ, ਸਾਡੇ ਸੁਪਨਿਆਂ ਲਈ, ਸਾਡੀਆਂ ਤਾਂਘਾਂ ਲਈ, ਸਾਡੀਆਂ ਉਮੀਦਾਂ ਲਈ ਕੁਝ ਹੋਰ ਹੀ ਮਿੱਥਿਆ ਹੁੰਦਾ ਹੈ। ਅਚਾਨਕ ਸਾਡੇ ਸੁਪਨਿਆਂ ਦਾ ਸਾਡੀਆਂ ਅੱਖਾਂ ਵਿੱਚ ਹੀ ਕਤਲ ਹੋ ਜਾਣਾ ਸਾਥੋਂ ਸਹਾਰਿਆ ਨਹੀਂ ਜਾਂਦਾ। ਅਸੀਂ ਆਪਣੇ ਆਪ ਵਿੱਚ ਗੁੰਮ ਹੁੰਦੇ ਜਾਂਦੇ ਹਾਂ। ਸਾਨੂੰ ਆਪਣੇ ਰਿਸ਼ਤੇ ਹੀ ਓਪਰੇ ਓਪਰੇ ਲੱਗਣ ਲੱਗਦੇ ਨੇ। ਅਸੀਂ ਆਪਣਿਆਂ ਨਾਲ ਵੀ ਇਨਸਾਫ ਨਹੀਂ ਸੀ ਕਰ ਪਾਉਂਦੇ, ਉਹਨਾਂ ਦੇ ਹਿੱਸੇ ਦਾ ਮੋਹ ਵੀ ਕਿਧਰੇ ਗੁਆਚਦਾ ਨਜ਼ਰ ਆਉਣ ਲੱਗਦਾ ਹੈ। ਅਜਿਹੀਆਂ ਘਟਨਾਵਾਂ ਕਦੋਂ ਸਾਨੂੰ ਅੰਦਰੋਂ ਖੋਖਲਾ ਕਰਕੇ ਰੱਖ ਦਿੰਦੀਆਂ, ਸਾਨੂੰ ਖੁਦ ਨੂੰ ਵੀ ਪੂਰਾ ਅਹਿਸਾਸ ਨਹੀਂ ਹੁੰਦਾ। ਅਸੀਂ ਆਪਣੇ ਆਪ ਤੋਂ ਗੁੱਸੇ ਹੋ ਜਾਂਦੇ ਹਾਂ ਤੇ ਜਾਂ ਸ਼ਾਇਦ ਆਪਣੀ ਕਿਸਮਤ ਤੋਂ ਨਾਰਾਜ਼। ਅਸੀਂ ਚੁੱਪ ਰਹਿੰਦੇ ਹਾਂ ਜ਼ਬਾਨ ਤੋਂ, ਪਰ ਮਨ ਅੰਦਰ ਹਮੇਸ਼ਾ ਇੱਕ ਯੁੱਧ ਛਿੜਿਆ ਰਹਿੰਦਾ ਹੈ। ਸਾਡੇ ਆਪਣੇ ਹੀ ਜਜ਼ਬਾਤ ਕਦੇ ਸਵਾਲ ਤੇ ਕਦੇ ਜਵਾਬ ਬਣ ਸਾਡੇ ਸਾਹਮਣੇ ਆਕੜ ਕੇ ਖੜ੍ਹੇ ਰਹਿੰਦੇ ਨੇ। ਜਦੋਂ ਅਸੀਂ ਆਪਣੇ ਆਲੇ ਦੁਆਲੇ ਵਿਚਰਦੇ ਅਨੇਕਾਂ ਕਿਰਦਾਰਾਂ ਨੂੰ ਵੇਖਦੇ ਹਾਂ ਤਾਂ ਕਦੀ ਕਦਾਈ ਇੰਝ ਲੱਗਦਾ ਜਿਵੇਂ ਕੁਝ ਕਿਰਦਾਰ ਸਾਡੀ ਆਪਣੀ ਰੂਹ ਦਾ ਹੀ ਹਿੱਸਾ ਹੋਣ। ਹੈਰਾਨੀ ਹੁੰਦੀ ਹੈ ਜਦੋਂ ਅਸੀਂ ਉਹਨਾਂ ਕਿਰਦਾਰਾਂ ਬਾਰੇ ਕੁਝ ਲਿਖਣਾ ਲੋਚਦੇ ਹਾਂ, ਉਦੋਂ ਇੰਜ ਮਹਿਸੂਸ ਹੁੰਦਾ ਜਿਵੇਂ ਉਹ ਸਾਡੀ ਰੂਹ ਨਾਲ ਇੱਕਮਿੱਕ ਹੋ ਗਏ ਹੋਣ। ਇਸ ਨਾਵਲ ਦੀ ਮੁੱਖ ਪਾਤਰ ਮੁਸਕਾਨ ਜਦੋਂ ਮੇਰੇ ਖਿਆਲਾਂ ਦੀ ਦੁਨੀਆ ਵਿੱਚ ਉਘੜ ਕੇ ਮੇਰੇ ਸਾਹਮਣੇ ਆਈ, ਉਸ ਦੇ ਜੀਵਨ ਦੀਆਂ ਅਨੇਕਾਂ ਪਰਤਾਂ ਮੇਰੇ ਸਾਹਮਣੇ ਖੁੱਲ੍ਹਣ ਲੱਗੀਆਂ। ਮੈਂ ਉਸ ਕਿਰਦਾਰ ਨੂੰ ਆਪਣੇ ਧੁਰ ਅੰਦਰ ਤੱਕ ਮਹਿਸੂਸ ਕਰਦੀ ਹੋਈ ਨਾਵਲ ਦੀ ਰਾਹ ਤੇ ਤੁਰ ਪਈ। ਮੈਨੂੰ ਇੰਜ ਲੱਗਿਆ ਜਿਵੇਂ ਇਸ ਮੁਸਕਾਨ ਨੇ ਹੀ ਮੇਰੀ ਉਂਗਲ ਫੜ ਮੈਨੂੰ ਨਾਵਲ ਲਿਖਣ ਵੱਲ ਧੱਕਿਆ। ਤੇ ਲਓ ਫਿਰ ਸ਼ੁਰੂ ਕਰਦੇ ਹਾਂ ਨਾਵਲ ਜ਼ਿੰਦਗੀ ਪਰਤ ਆਈ, ਕਾਂਡ ਇੱਕ। ਕਿੰਨਾ ਰੂਪ ਚੜ੍ਹਿਆ ਅੱਜ ਮੈਨੂੰ। ਮੈਨੂੰ ਤਾਂ ਆਪ ਨੂੰ ਹੀ ਯਕੀਨ ਨਹੀਂ ਹੁੰਦਾ ਕਿ ਮੈਂ ਹੀ ਹਾਂ। ਮੇਰਾ ਤਾਂ ਅੱਜ ਆਪਣੇ ਆਪ ਨੂੰ ਚੁੰਡੀ ਵੱਢ ਵੱਢ ਵੇਖਣ ਨੂੰ ਜੀ ਕਰਦਾ ਕਿ ਵੇਖਾਂ ਤਾਂ ਸਹੀ, ਕਿਤੇ ਮੈਂ ਅੱਜ ਵੀ ਕਿਸੇ ਸੁਪਨੇ ਵਿੱਚ ਤਾਂ ਨਹੀਂ ਗੁਆਚੀ ਹੋਈ। ਅੱਗੇ ਤਾਂ ਮੈਂ ਉਂਝ ਹੀ ਝੱਲੀ ਜਿਹੀ ਬਣ ਕੇ ਰਹਿੰਦੀ, ਨਾ ਚੱਜ ਦਾ ਕੱਪੜਾ ਪਾਉਣ ਨੂੰ ਜੀ ਕਰਦਾ, ਨਾ ਪੈਰੀਂ ਜੁੱਤੀ। ਉਂਝ ਕਹਿਣ ਨੂੰ ਸਰਕਾਰੀ ਸਕੂਲ ਵਿੱਚ ਅਧਿਆਪਕ ਹਾਂ ਮੈਂ, ਲੰਮੇ ਲੰਮੇ ਵਾਲ ਤੇ ਉੱਪਰੋਂ ਢਿੱਲੀ ਜਿਹੀ ਗੁੰਦੀ ਹੋਈ ਗੁੱਤ। ਭਲਾ ਅੱਜ ਕੱਲ੍ਹ ਢਿੱਲੀ ਗੁੱਤ ਕੌਣ ਕਰਦਾ? ਕਦੇ ਮੇਰਾ ਵੀ ਜੀ ਕਰਦਾ ਹੁੰਦਾ ਸੀ ਕਿ ਮੈਂ ਆਪਣੇ ਲੰਮੇ ਵਾਲਾਂ ਨੂੰ ਸਟ੍ਰੇਟ ਕਰਵਾ ਕੇ ਖੁੱਲ੍ਹੇ ਛੱਡਾਂ। ਹਵਾ ਨਾਲ ਲਹਿਰਾਉਂਦੀਆਂ ਹੋਈਆਂ ਜ਼ੁਲਫਾਂ ਨੂੰ ਨਖਰੇ ਨਾਲ ਆਪਣੀਆਂ ਮਲੂਕ ਜਿਹੀਆਂ ਉਂਗਲਾਂ ਨਾਲ ਸਹਿਲਾਉਂਦੀ ਰਹਾਂ।
ਜਾਣ ਬੁੱਝ ਕੇ ਆਪਣੀ ਗਰਦਨ ਨੂੰ ਝਟਕਾਂ ਤਾਂ ਕਿ ਮੇਰੀਆਂ ਰੇਸ਼ਮੀ ਜ਼ੁਲਫਾਂ ਹਰ ਕਿਸੇ ਨੂੰ ਆਪਣੇ ਵੱਲ ਖਿੱਚਣ, ਪਰ ਦਿਲ ਦੀਆਂ ਦਿਲ ਵਿੱਚ ਹੀ ਕਿਧਰੇ ਦੱਬੀਆਂ ਰਹਿ ਗਈਆਂ। ਕਦੇ ਮੌਕਾ ਹੀ ਨਹੀਂ ਮਿਲਿਆ ਅਜਿਹਾ ਕਰਨ ਦਾ। ਉਂਝ ਨੈਣ ਨਕਸ਼ ਬਥੇਰੇ ਤਿੱਖੇ ਮੇਰੇ, ਸਾਰੇ ਆਖਦੇ ਨਿਰੀ ਆਪਣੀ ਮਾਂ ਤੇ ਗਈ ਹੈ, ਲੰਮੀ ਲੰਜੀ। ਐਦਾਂ ਹੀ ਉਹ ਸੀ ਮੇਰੀ ਮਾਂ ਕੁਲਜੀਤ ਵੀ। ਹਾਂ ਸੱਚ, ਜਚਣਾ ਤਾਂ ਆਪੇ ਅੱਜ ਮੈਂ ਨਵੀਂ ਜ਼ਿੰਦਗੀ ਦੀ ਬਾਂਹ ਚੋਂ ਫੜਨ ਲੱਗੀ ਹਾਂ। ਛੋਟੀ ਭੈਣ ਖੁਸ਼ੀ ਦੇ ਤਾਂ ਸੁੱਖ ਨਾਲ ਦੋਵੇਂ ਕਾਕੇ ਵੀ ਜਵਾਨ ਹੋਣ ਲੱਗੇ ਆ। ਛੋਟੇ ਭਰਾ ਦਾ ਵੀ ਘਰ ਕਦੋਂ ਦਾ ਵਸਿਆ। ਬੜਾ ਚਾਅ ਅੱਜ ਸਾਰਿਆਂ ਨੂੰ। ਆਰਤੀ ਮੈਡਮ ਦੀ ਦਿੱਤੀ ਅਸੀਸ ਮੁੜ ਮੁੜ ਮੇਰੇ ਕੰਨਾਂ ਨਾਲ ਖਹਿੰਦੀ, ਪ੍ਰਮਾਤਮਾ ਹੁਣ ਵੀ ਘਰ ਦੇ ਭਾਗ ਲਾਵੇ ਭਾਗਾਂ ਵਾਲੀ ਨੂੰ। ਮੱਲੋ ਮੱਲੀ ਮੈਂ ਸੋਚਣ ਲੱਗਦੀ, ਭਾਗਾਂ ਵਾਲੀ, ਭਾਗਾਂ ਵਾਲੀ ਦੇ ਭਾਗ ਖੌਰੇ ਐਨੀ ਦੇਰ ਪ੍ਰਮਾਤਮਾ ਨੇ ਕਿੱਥੇ ਸਾਂਭੀ ਰੱਖੇ, ਜਿਹੜੇ ਹੁਣ ਲੱਭੇ ਚਾਲੀਆਂ ਦੀ ਉਮਰ ਪਾਰ ਕਰਨ ਤੋਂ ਬਾਅਦ। ਕੀ ਸੱਚ ਹੈ, ਕੋਈ ਸੁਪਨਾ ਤਾਂ ਨਹੀਂ? ਅੱਜ ਜਦੋਂ ਮੈਂ ਸ਼ੀਸ਼ੇ ਮੂਹਰੇ ਖੜੀ ਆਪਣੇ ਆਪ ਨੂੰ ਨਿਹਾਰ ਰਹੀ ਸਾਂ ਤਾਂ ਮੇਰੇ ਦਿਲ ਵਿੱਚ ਵੀ ਇਹੋ ਜਿਹੇ ਸਵਾਲ ਮੁੜ-ਮੁੜ ਉੱਭੜ ਰਹੇ ਸਨ। ਅੱਜ ਮੇਰੀਆਂ ਗੱਲ੍ਹਾਂ 'ਚ ਪੈਂਦੇ ਟੋਇਆਂ 'ਚ ਚਾਅ ਨਾਲ ਲਾਲੀ ਉਘੜ ਆਈ ਸੀ। ਮੇਰੀਆਂ ਅੱਖਾਂ 'ਚ ਪਏ ਸੁਰਮੇ ਨੇ ਅੱਖਾਂ 'ਚੋਂ ਉਦਾਸੀ ਦੀ ਪਰਤ ਨੂੰ ਉਧੇੜ ਪਰਾਂ ਵਗਾ ਮਾਰਿਆ ਤੇ ਸੁਪਨਿਆਂ ਦੀ ਚਮਕ ਨੇ ਅੱਖਾਂ ਵਿੱਚ ਨਵੀਂ ਜ਼ਿੰਦਗੀ ਭਰ ਦਿੱਤੀ। ਢਿੱਲੀ ਜਿਹੀ ਗੁੱਤ ਦੀ ਥਾਂ ਗੁਲਾਬ ਜਿਹੇ ਚੂੜੇ ਨੇ ਮੱਲ ਲਈ। ਅੱਜ ਮੈਂ ਉਹੀ ਗੁਲਾਬੀ ਸੂਟ ਪਾਇਆ ਜਿਸ ਨੂੰ ਵੇਖ-ਵੇਖ ਮੇਰੀ ਦਾਦੀ ਬਖਸ਼ੀਸ਼ ਕੌਰ ਮੇਰੇ ਰੂਪ ਦੀਆਂ ਸਿਫਤਾਂ ਕਰਦੀ ਨਹੀਂ ਸੀ ਥੱਕਦੀ। ਇਹ ਉਹੀ ਸ਼ੀਸ਼ਾ ਹੈ ਜਿਸ ਦੇ ਮੂਹਰੇ ਖੜੇ ਹੋ ਕੇ ਕਦੇ ਮੈਂ ਅੱਖਾਂ 'ਚੋਂ ਨਿਕਲੇ ਹੰਝੂਆਂ ਨੂੰ ਸਵਾਲ ਕਰਦੀ ਨਹੀਂ ਸੀ ਥੱਕਦੀ ਕਿ ਕੀ ਮੈਂ ਹੁਣ ਸੋਹਣੀ ਨਹੀਂ ਰਹੀ, ਕੀ ਹੁਣ ਮੈਨੂੰ ਕੋਈ ਹੱਕ ਨਹੀਂ ਆਪਣੀਆਂ ਅੱਖਾਂ 'ਚ ਸੁਪਨੇ ਭਰਨ ਦਾ। ਮੈਂ ਕਿੰਨੀ ਕਿੰਨੀ ਦੇਰ ਇਸ ਸ਼ੀਸ਼ੇ ਮੂਹਰੇ ਖੜੀ ਆਪਣੇ ਆਪ ਨੂੰ ਬੇਗਾਨਿਆਂ ਵਾਂਗ ਤੱਕਦੀ ਹੁੰਦੀ ਸਾਂ। ਮੈਨੂੰ ਇੰਜ ਲੱਗਦਾ ਜਿਵੇਂ ਸ਼ੀਸ਼ੇ ਵਿੱਚ ਮੈਂ ਨਹੀਂ, ਕੋਈ ਹੋਰ ਹੀ ਓਪਰਾ ਚਿਹਰਾ ਹੋਵੇ। ਕਦੇ-ਕਦੇ ਤਾਂ ਇਹ ਸ਼ੀਸ਼ਾ ਵੀ ਮੈਨੂੰ ਕਿਸੇ ਸ਼ਰੀਕ ਨਾਲੋਂ ਘੱਟ ਨਾ ਜਾਪਦਾ, ਜਿਹੜਾ ਹਰ ਵੇਲੇ ਮੈਨੂੰ ਘੂਰਦਾ ਰਹਿੰਦਾ ਤੇ ਮੈਨੂੰ ਇੰਜ ਲੱਗਦਾ ਜਿਵੇਂ ਮੇਰੇ ਨਾਲ ਟਿੱਚਰਾਂ ਕਰਦਾ ਕਿ ਵੇਖ, ਤੇਰੇ ਹਾਣ ਦੀਆਂ ਆਪਣੇ ਆਪਣੇ ਪਰਿਵਾਰਾਂ 'ਚ ਰਚੀਆਂ ਵਸੀਆਂ ਹੋਈਆਂ ਧੀਆਂ ਪੁੱਤਾਂ 'ਚ ਖੇਡਦੀਆਂ ਤੇ ਤੂੰ ਤੂੰ ਹਾਲੇ ਤੱਕ ਉੱਥੇ ਹੀ ਖੜੀ ਏਂ। ਤੇਰੀ ਜਵਾਨੀ ਵੀ ਤੈਨੂੰ ਛੱਡ ਚੱਲੀ, ਬੁਢਾਪੇ ਨੇ ਤੈਨੂੰ ਆਣ ਫੜਿਆ, ਛੱਡ ਕਿਉਂ ਨਹੀਂ ਦਿੰਦੀ? ਹੁਣ ਆਪਣੇ ਪਿਓ ਦਾ ਘਰ ਵਸਾ ਲੈ ਤੂੰ ਵੀ ਆਪਣੀ ਦੁਨੀਆ। ਕੀ ਤੇਰੇ ਲਈ ਪਰਮਾਤਮਾ ਨੇ ਕੋਈ ਨਹੀਂ ਘੱਲਿਆ ਜਿਹੜਾ ਤੈਨੂੰ ਪਿਆਰ ਕਰੇ, ਤੇਰੇ ਮੱਥੇ ਨੂੰ ਚੁੰਮੇ, ਤੈਨੂੰ ਆਪਣੀਆਂ ਬਾਹਾਂ 'ਚ ਭਰੇ, ਤੇਰੇ ਨਾਲ ਆਪਣੇ ਦਿਲ ਦੇ ਅਹਿਸਾਸ ਸਾਂਝੇ ਕਰੇ ਤੇ ਤੂੰ ਉਹਦੇ ਨਾਲ? ਕੀ ਤੂੰ ਸਾਰੀ ਉਮਰ ਅਧੂਰੀ ਹੀ ਰਹੇਂਗੀ? ਕੀ ਤੈਨੂੰ ਹੱਕ ਨਹੀਂ ਕਿ ਇੱਕ ਔਰਤ ਵਾਂਗੂ ਆਪਣੀਆਂ ਖੁਸ਼ੀਆਂ ਭੋਗਣ ਦਾ? ਤੇ ਮੈਂ ਸ਼ੀਸ਼ੇ 'ਚੋਂ ਨਜ਼ਰਾਂ ਘੁਮਾ ਮੂੰਹ ਮੋੜ ਕੇ ਪਰਾਂ ਹੋ ਜਾਂਦੀ ਤੇ ਆਪਣੇ ਆਪ ਨਾਲ ਦੋ ਚਾਰ ਹੋਣ ਲੱਗਦੀ। ਪਰ ਅੱਜ ਮੈਂ ਸ਼ੀਸ਼ੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਇੱਕ ਜੇਤੂ ਮੁਸਕਾਨ ਨਾਲ ਉਸ ਵੱਲ ਤੱਕ ਰਹੀ ਹਾਂ।
ਤੇ ਮਨ ਦੀ ਜ਼ੁਬਾਨ ਨਾਲ ਆਖ ਰਹੀ ਹਾਂ, ਹਾਂ ਸ਼ੀਸ਼ਿਆ, ਅੱਜ ਕਰ ਸਵਾਲ ਜਿਹੜੇ ਤੂੰ ਪਹਿਲਾਂ ਕਰਦਾ ਹੁੰਦਾ ਸੀ। ਅੱਜ ਮੈਂ ਤੇਰੇ ਹਰ ਸਵਾਲ ਦਾ ਜਵਾਬ ਦੇਣ ਲਈ ਤਿਆਰ ਹਾਂ। ਅੱਜ ਮੈਂ ਤੇਥੋਂ ਮੂੰਹ ਨਹੀਂ ਮੋੜਾਂਗੀ। ਇਹ ਵਾਅਦਾ ਹੈ ਮੇਰਾ, ਪੱਕਾ ਵਾਅਦਾ। ਹਾਂ, ਮੈਂ ਵੀ ਘਰ ਵਸਾਉਣ ਲੱਗੀ ਹਾਂ। ਮੇਰਾ ਵੀ ਆਪਣਾ ਘਰ ਹੋਵੇਗਾ। ਆਪਣੇ ਧੀਆਂ ਪੁੱਤਾਂ 'ਚ ਖੇਡਾਂਗੀ, ਆਪਣੀ ਕੁੱਖੋਂ ਜਾਇਆਂ 'ਚ, ਜਿਹੜੇ ਮੈਨੂੰ ਮਾਂ ਮਾਂ ਆਖ ਮੇਰੇ ਅੱਗੇ ਪਿੱਛੇ ਘੁੰਮਣਗੇ। ਮੇਰਾ ਘਰ ਵਾਲਾ ਵੀ ਮੇਰੇ ਨਖਰੇ ਝੱਲੇਗਾ ਜਦੋਂ ਮੈਂ ਰੁੱਸ ਰੁੱਸ ਬੈਠਾਂਗੀ। ਉਹ ਮੈਨੂੰ ਮਨਾਏਗਾ ਤੇ ਮੈਂ ਝੂਠ ਮੂਠ ਦੇ ਨਖਰੇ ਨਾਲ ਨੱਕ ਵੱਟਦੀ ਹੋਈ ਉਸ ਨੂੰ ਖੂਬ ਸਤਾਵਾਂਗੀ। ਤੇ ਜਦ ਕਦੇ ਉਹਨੂੰ ਵੇਖਿਆ ਰੁੱਸੇ ਹੋਏ ਨੂੰ, ਉਹਦੇ ਗਲ 'ਚ ਬਾਹਾਂ ਪਾ, ਉਹਦੀ ਹਰ ਗੱਲ 'ਚ ਹਾਮੀ ਭਰ ਉਹਦੇ ਨਾਲ ਜਾ ਖੜਾਂਗੀ। ਅਚਨਚੇਤ ਮੈਨੂੰ ਇੰਜ ਲੱਗਿਆ ਜਿਵੇਂ ਉਸ ਸ਼ੀਸ਼ੇ ਵਿੱਚੋਂ ਮੈਨੂੰ ਪਿਆਰ ਨਾਲ ਨਿਹਾਰਦੀ ਹੋਈ ਮੇਰੀ ਮਾਂ ਕੁਲਜੀਤ ਮੇਰੀ ਦਾਦੀ ਬਖਸ਼ੀਸ਼ ਕੌਰ ਨੂੰ ਆਖ ਰਹੀ ਹੋਵੇ, ਲੈ ਦੇਖ ਤਾਂ ਮੇਰੀ ਧੀ ਨੂੰ ਕਿੰਨਾ ਰੂਪ ਚੜ੍ਹਿਆ। ਅਚਾਨਕ ਮੈਨੂੰ ਆਪਣੀ ਦਾਦੀ ਬਖਸ਼ੀਸ਼ ਕੌਰ ਦੀ ਯਾਦ ਨੇ ਆ ਘੇਰਿਆ, ਜਿਹੜੀ ਤੜਫਦੀ ਮਰ ਗਈ ਮੇਰਾ ਘਰ ਵਸਿਆ ਵੇਖਣ ਲਈ। ਉਹ ਅਕਸਰ ਆਖਦੀ ਹੁੰਦੀ ਸੀ ਕਿ ਜੇ ਮੁਸਕਾਨ ਦੇ ਹੱਥ ਪੀਲੇ ਕੀਤਿਆਂ ਬਗੈਰ ਮਰ ਗਈ ਤਾਂ ਕਿਵੇਂ ਮੂੰਹ ਦਿਖਾਊਂ ਉਹਦੀ ਮਾਂ ਕੁਲਜੀਤ ਨੂੰ ਉੱਪਰ ਜਾ ਕੇ। ਪਰ ਉਹਦੇ ਭਾਗਾਂ 'ਚ ਨਹੀਂ ਸੀ ਪੋਤੀ ਦਾ ਵਿਆਹ ਵੇਖਣਾ। ਮੇਰੇ ਵਿਆਹ ਦੀਆਂ ਰੀਝਾਂ ਮਨ 'ਚ ਹੀ ਲੈ ਗਈ। ਦਰਗਾਹੋਂ ਲਿਖਿਆਂ ਵੀ ਭਲਾ ਕੋਈ ਪੁੱਛ ਸਕਿਆ। ਬੇਬੇ ਅਕਸਰ ਮੈਨੂੰ ਸਮਝਾਉਂਦੀ ਹੁੰਦੀ ਸੀ ਕਿ ਹੁਣ ਤਾਂ ਦਿਨ ਔਖੇ ਸੌਖੇ ਲੰਘੀ ਜਾਂਦੇ ਧੀਏ, ਪਰ ਫੇਰ ਜਦੋਂ ਸਾਰੇ ਆਪੋ ਆਪਣੇ ਪਰਿਵਾਰਾਂ ਤੇ ਬੱਚਿਆਂ 'ਚ ਰੁੱਝ ਜਾਣਗੇ, ਕਿਹਨੇ ਪੁੱਛਣਾ ਤੈਨੂੰ? ਸਾਲਾਂ ਦੀ ਕੀਤੀ ਕਰਾਈ ਭੁਲਾਉਣ ਨੂੰ ਵੀ ਆਪਣੇ ਪਲ ਨਹੀਂ ਲਾਉਂਦੇ, ਗੈਰਾਂ ਨਾਲ ਤਾਂ ਕਾਹਦਾ ਰੋਸਾ। ਮੈਂ ਬੜੇ ਲਾਡਾਂ ਨਾਲ ਪਲੀ ਜੇਠੀ ਜੋ ਸਾਂ, ਦਾਦੀ ਦੀ ਵੀ ਲਾਡਲੀ ਤੇ ਨਾਨੀ ਦੀ ਵੀ। ਤੇ ਜੇ ਅੱਜ ਦਾਦੀ ਜਾਂ ਨਾਨੀ ਦੋਵਾਂ ਵਿੱਚੋਂ ਇੱਕ ਵੀ ਜਿਉਂਦੀ ਹੁੰਦੀ ਤਾਂ ਗੱਲ ਹੀ ਕੁਝ ਹੋਰ ਹੁੰਦੀ। ਮੇਰੀ ਜ਼ਿੰਦਗੀ 'ਚ ਸ਼ਾਇਦ ਇੰਨੀ ਉਥਲ-ਪੁਥਲ ਨਾ ਹੁੰਦੀ। ਮੈਂ ਵੀ ਹੁਣ ਤੱਕ ਆਪਣੀਆਂ ਹਾਣ ਦੀਆਂ ਕੁੜੀਆਂ ਵਾਂਗੂ ਇੱਕ ਦੋ ਜਵਾਕਾਂ ਦੀ ਮਾਂ ਹੁੰਦੀ। ਮੇਰੀ ਹੁਣ ਤੱਕ ਦੀ ਜ਼ਿੰਦਗੀ ਤਾਂ ਸੰਘਰਸ਼ਾਂ ਦੇ ਲੇਖੇ ਹੀ ਲੱਗੀ। ਕਦੇ ਆਪਣੇ ਲਈ ਜਦੋਜਹਿਦ ਤੇ ਕਦੇ ਆਪਣੇ ਛੋਟੇ ਭੈਣ ਭਰਾਵਾਂ ਲਈ। ਭੈਣ ਭਰਾਵਾਂ ਦੇ ਸੁਪਨੇ ਪੂਰਦੀ ਪੂਰਦੀ ਆਪਣੀਆਂ ਸੱਧਰਾਂ ਦਾ ਜਾਣੇ ਅਣਜਾਣੇ ਕਤਲ ਕਰਦੀ ਰਹੀ। ਮੂੰਹੋਂ ਕਦੀ ਸੀ ਵੀ ਨਾ ਕੀਤੀ। ਹਾਏ ਤਾਂ ਤਾਂ ਹੀ ਕਰਦੀ ਜੇ ਕਦੀ ਆਪਣੀਆਂ ਕਤਲ ਹੋਈਆਂ ਸੱਧਰਾਂ ਬਾਰੇ ਸੋਚਦੀ, ਪਰ ਆਪਣੇ ਲਈ ਸੋਚਣ ਦਾ ਵੇਲਾ ਹੀ ਕਿਹਦੇ ਕੋਲ ਸੀ। ਹੁਣ ਵੀ ਮੈਂ ਕਿੱਥੇ ਮੰਨਦੀ ਸਾਂ, ਮੈਨੂੰ ਡਰ ਲੱਗਦਾ ਸੀ। ਮੈਂ ਸੋਚਦੀ ਲੋਕੀ ਕਹਿਣਗੇ ਬੁੱਢੀ ਹੋ ਕੇ ਵਿਆਹ ਕਰਵਾਉਣ ਦਾ ਸ਼ੌਕ ਚੜ੍ਹਿਆ। ਮੈਨੂੰ ਬਹੁਤ ਸ਼ਰਮ ਆਉਂਦੀ। ਮੇਰੀ ਛੋਟੀ ਭੈਣ ਦੇ ਸਹੁਰਿਆਂ ਸਾਹਮਣੇ ਮੇਰੀ ਕੀ ਇੱਜ਼ਤ ਰਹਿ ਜਾਊਗੀ? ਮੇਰੇ ਭਰਾ ਦੇ ਸਹੁਰੇ ਵੀ ਹੱਸਣਗੇ। ਫਿਰ ਪਤਾ ਨਹੀਂ ਰੱਬ ਨੇ ਕਿਵੇਂ ਮੇਰਾ ਮਨ ਬਦਲ ਦਿੱਤਾ। ਆਪਣਾ ਘਰ ਵਸਾਉਣ ਅਤੇ ਆਪਣੇ ਹਿੱਸੇ ਦੀਆਂ ਖੁਸ਼ੀਆਂ ਪਾਉਣ ਦੀ ਲਾਲਸਾ ਮੇਰੇ ਅੰਦਰ ਵੀ ਸਿਰ ਚੁੱਕ ਕੇ ਬੈਠ ਗਈ। ਉਂਝ ਵੀ ਕਹਿੰਦੇ ਇਕੱਲਾ ਤਾਂ ਬਿਰਖ ਵੀ ਚੰਗਾ ਨਹੀਂ ਹੁੰਦਾ। ਮੈਂ ਤਾਂ ਫਿਰ ਇਨਸਾਨ ਹਾਂ। ਇਨਸਾਨ ਨਹੀਂ, ਸੱਚ ਔਰਤ, ਜਿਸ ਲਈ ਬਹੁਤ ਜ਼ਰੂਰੀ ਹੁੰਦਾ ਆਪਣੇ ਮਨ ਦੇ ਵਲਵਲਿਆਂ ਨੂੰ ਸਾਂਝਾ ਕਰਨਾ, ਆਪਣੇ ਕਿਸੇ ਰੂਹ ਦੇ ਹਾਣੀ ਨਾਲ ਜਿਹੜਾ ਉਹਨੂੰ ਸਮਝੇ, ਸਤਿਕਾਰੇ ਤੇ ਪਿਆਰੇ।
ਇਹ ਤਾਂ ਹਰ ਕੋਈ ਜਾਣਦਾ। ਅੱਜ ਕੱਲ੍ਹ ਤਾਂ ਢਿੱਡੋਂ ਜੰਮੇ ਵੀ ਸਾਥ ਛੱਡ ਦਿੰਦੇ ਆ ਤੇ ਫਿਰ ਭਤੀਜਿਆਂ ਭਾਣਜਿਆਂ ਤੇ ਕਾਹਦਾ ਰੋਸਾ, ਕਾਹਦਾ ਹਿਰਖ। ਅੱਜ ਤਾਂ ਮੇਰੀ ਛੋਟੀ ਭੈਣ ਤੇ ਭਰਾ ਵੀ ਬਹੁਤ ਖੁਸ਼ ਨੇ। ਮੇਰੀ ਭਰਜਾਈ ਵੀ ਆਪਣੇ ਫਰਜ਼ ਬੜੇ ਚਾਵਾਂ ਨਾਲ ਨਿਭਾ ਰਹੀ ਹੈ। ਅੱਜ ਤਾਂ ਇੰਜ ਲੱਗਦਾ ਜਿਵੇਂ ਤਰਨ ਮੇਰੀ ਭਰਜਾਈ ਦੀ ਥਾਂ ਮਾਂ ਬਣ ਕੇ ਮੈਨੂੰ ਨਵੀਂ ਜ਼ਿੰਦਗੀ ਦੀ ਬਾਂਹ ਫੜਾ ਰਹੀ ਹੋਵੇ। ਕਿੰਨੀ ਨਿਰਮੋਹੀ ਸੀ ਤਰਨ ਵੀ ਕਦੇ। ਹਰ ਗੱਲ ਤੇ ਆਪਣੇ ਕੈਪਟਨ ਪਿਓ ਦਾ ਰੋਹਬ ਝਾੜਦੀ, ਗੱਲ-ਗੱਲ ਤੇ ਮੈਨੂੰ ਤਾਹਨੇ ਦਿੰਦੀ ਕਿ ਖਬਰੇ ਕਿਉਂ ਨਹੀਂ ਵਿਆਹ ਕਰਵਾਇਆ, ਇੰਨੀ ਉਮਰ ਹੋ ਗਈ। ਭਾਵੇਂ ਗੁਰਬਾਜ਼ ਨੇ ਕਿੰਨੀ ਵਾਰ ਦੱਸਿਆ ਕਿ ਕਿਉਂ ਨਹੀਂ ਮੈਂ ਆਪਣਾ ਘਰ ਵਸਾਇਆ ਹਾਲੇ ਤੱਕ, ਮੈਂ ਆਪਣੇ ਸੁਪਨੇ ਹਰ ਵਾਰ ਖੇਰੂ ਖੇਰੂ ਕਿਉਂ ਕਰਦੀ ਰਹੀ। ਬਥੇਰੇ ਰਿਸ਼ਤੇ ਆਉਂਦੇ ਸਨ ਮੈਨੂੰ ਵੀ ਕਦੇ, ਪਰ ਮੈਂ ਆਪਣੀ ਜ਼ਿੰਦਗੀ ਭੁਲਾ ਕੇ ਆਪਣਾ ਵੱਡੀ ਭੈਣ ਹੋਣ ਦੇ ਫਰਜ਼ਾਂ ਨੂੰ ਬੁੱਕਲ ਮਾਰੀ ਰੱਖੀ। ਤਰਨ ਵਰਗੀ ਬਦਦਿਮਾਗ ਔਰਤ ਨੂੰ ਸਮਝ ਹੀ ਕਿੱਥੇ ਸੀ ਰਿਸ਼ਤਿਆਂ ਦੀ, ਜਿਸ ਦਾ ਆਪਣਾ ਅੱਧਾ ਬਚਪਨ ਤੇ ਅੱਧੀ ਜਵਾਨੀ ਹੋਸਟਲ ਦੇ ਕਮਰਿਆਂ ਵਿੱਚ ਬੀਤਿਆ ਹੋਵੇ। ਪਰ ਸ਼ੁਕਰ ਹੈ ਤਰਨ ਨੂੰ ਵੀ ਰਿਸ਼ਤਿਆਂ ਦੇ ਮੋਹ ਨੇ ਬਦਲ ਕੇ ਰੱਖ ਦਿੱਤਾ। ਅੱਜ ਤਰਨ ਮੈਨੂੰ ਨਣਦ ਨਹੀਂ, ਆਪਣੀ ਭੈਣ, ਆਪਣੀ ਸਹੇਲੀ ਵਾਂਗੂ ਹੀ ਸਮਝਦੀ ਹੈ। ਉਹ ਸਮਝ ਚੁੱਕੀ ਹੈ ਕਿ ਰਿਸ਼ਤੇ ਮੋਹ, ਆਦਰ ਤੇ ਮਾਣ ਮੰਗਦੇ ਨੇ, ਪੈਸੇ ਨਾਲ ਮੋਹ ਨਹੀਂ ਖਰੀਦਿਆ ਜਾ ਸਕਦਾ, ਇਹ ਬਾਜ਼ਾਰਾਂ ਵਿੱਚ ਵਿਕਾਊ ਨਹੀਂ। ਆਰਤੀ ਮੈਡਮ ਨੇ ਗਿਆਰਾਂ ਕੁ ਵਜੇ ਦਾ ਸਮਾਂ ਦਿੱਤਾ ਸੀ ਤੇ ਗਿਆਰਾਂ ਤੇ ਸੂਈ ਪਹੁੰਚਣ ਲੱਗਿਆਂ ਤਾਂ ਭੋਰਾ ਦੇਰ ਨਾ ਲੱਗੀ, ਝਟ ਗਿਆਰਾਂ ਵੱਜ ਗਏ। ਗਿਆਰਾਂ ਤੋਂ ਬਾਅਦ ਬਾਰਾਂ ਤੇ ਬਾਰਾਂ ਤੋਂ ਬਾਅਦ ਇੱਕ ਵੱਜਣ ਦੇ ਨਾਲ ਨਾਲ ਸਭ ਦੇ ਦਿਲ ਦੀਆਂ ਧੜਕਣਾਂ ਦੀ ਰਫ਼ਤਾਰ ਵੀ ਵੱਧ ਗਈ। ਮੇਰੀ ਤਾਂ ਭਲਾ ਵਧਣੀ ਹੀ ਉਹ ਸੀ। ਘੜੀ ਦੀ ਸੂਈ ਦੀ ਟਿਕ ਟਿਕ ਨਾਲ ਮੇਰੇ ਦਿਮਾਗ ਵਿੱਚ ਅਨੇਕਾਂ ਤਰ੍ਹਾਂ ਦੇ ਸਵਾਲ ਚੁੰਝਾਂ ਮਾਰਦੇ, ਬੀਤਦਾ ਹੋਇਆ ਹਰ ਪਲ ਮੈਨੂੰ ਝੰਜੋੜਦਾ। ਮੈਂ ਤਿਆਰ ਹੋਈ ਬੈਠੀ ਸਾਂ ਤੇ ਤਰਨ ਆਰਤੀ ਮੈਡਮ ਨੂੰ ਫੋਨ ਕਰ ਕਰਕੇ ਵੀ ਥੱਕ ਗਈ। ਸਾਰੇ ਉਡੀਕ ਰਹੇ ਸਨ, ਸ਼ਗਨਾਂ ਦਾ ਸਮਾਨ ਇਕੱਠਾ ਕਰੀ ਬੈਠੇ ਮੇਰੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਖੁਸ਼ੀਆਂ ਨੂੰ, ਪਰ ਆਰਤੀ ਮੈਡਮ ਤਾਂ ਹੁਣ ਫੋਨ ਚੁੱਕਣ ਦਾ ਨਾਂ ਹੀ ਨਹੀਂ ਲੈ ਰਹੇ ਸੀ। ਸਵੇਰੇ ਤਾਂ ਆਰਤੀ ਮੈਡਮ ਬਹੁਤ ਚਾਈਂ ਚਾਈਂ ਗਏ ਸਨ ਪੂਰੇ ਭਰੋਸੇ ਨਾਲ, ਫਿਰ ਹੁਣ ਅਜਿਹਾ ਕੀ ਹੋ ਗਿਆ? ਕਿਸੇ ਦੀ ਵੀ ਸਮਝ ਕੁਝ ਨਹੀਂ ਸੀ ਆ ਰਿਹਾ। ਦੁਪਹਿਰ ਢਾਈ ਕੁ ਵਜੇ ਜਦੋਂ ਆਰਤੀ ਮੈਡਮ ਅਣਗਿਣਤ ਉਲਝੇ ਸਵਾਲਾਂ ਨਾਲ ਆਏ, ਉਦੋਂ ਉਹਨਾਂ ਨੂੰ ਵੇਖ ਸਭ ਦੀ ਉਡੀਕ ਮੁੱਕ ਗਈ ਤੇ ਖੁਸ਼ੀਆਂ ਖੇਰੂ ਖੇਰੂ ਹੋ ਗਈਆਂ। ਆਰਤੀ ਮੈਡਮ ਨੇ ਤਾਂ ਬੜੇ ਵਿਸ਼ਵਾਸ ਨਾਲ ਮੇਰੇ ਮਨ ਦੀ ਸਰਦਲ ਤੇ ਬਿਠਾਏ ਸਨ ਰੀਝਾਂ ਤੇ ਚਾਵਾਂ ਨਾਲ ਭਰੇ ਹੋਏ ਸੁਪਨੇ ਮੇਰੇ ਮਨ ਦੀਆਂ ਤਹਿਆਂ ਚੋਂ ਫਰੋਲ ਕੇ। ਸਭ ਦੀਆਂ ਨਜ਼ਰਾਂ ਆਰਤੀ ਮੈਡਮ ਦੇ ਚਿਹਰੇ ਤੇ ਟਿਕ ਗਈਆਂ ਤੇ ਆਰਤੀ ਮੈਡਮ ਦੀਆਂ ਭਰੀਆਂ ਨਜ਼ਰਾਂ ਮੇਰੇ ਚਿਹਰੇ ਤੇ। ਆਰਤੀ ਮੈਡਮ ਨੇ ਬਿਨਾਂ ਕੋਈ ਸ਼ਬਦ ਮੂੰਹੋਂ ਕੱਢਿਆਂ ਆਪਣੀਆਂ ਅੱਖਾਂ ਚੋਂ ਝਲਕਦੇ ਹੰਝੂਆਂ ਨੂੰ ਸਾਂਭਦਿਆਂ ਹੋਇਆਂ ਮੈਨੂੰ ਆਪਣੇ ਕਲਾਵੇ ਵਿੱਚ ਭਰ ਲਿਆ। ਉਹਨਾਂ ਦੀ ਚੁੱਪ ਨੇ ਸਭ ਨੂੰ ਸਮਝਾ ਦਿੱਤਾ, ਪਰ ਸਭ ਦੇ ਦਿਲਾਂ ਵਿੱਚ ਕਿਉਂ ਨਾ ਦਾ ਭੁਚਾਲ ਉੱਠ ਖੜਾ ਹੋਇਆ। ਆਖਰ ਅੱਜ ਕੀ ਗੱਲ ਹੋ ਗਈ? ਅੱਗੇ ਤਾਂ ਉਹ ਆਪ ਮਿੰਨਤਾਂ ਤਰਲੇ ਕਰਦਾ ਨਹੀਂ ਸੀ ਥੱਕਦਾ ਮੇਰੇ ਨਾਲ ਗੱਲ ਕਰਨ ਲਈ। ਉਹਨੇ ਆਪ ਹੀ ਪਹਿਲ ਕੀਤੀ ਸੀ ਇਸ ਰਿਸ਼ਤੇ ਲਈ। ਮੈਂ ਤਾਂ ਸ਼ੁਰੂ ਤੋਂ ਹੀ ਆਪਣੇ ਮਨ ਦੇ ਚਾਵਾਂ ਨੂੰ ਹਮੇਸ਼ਾ ਦੀ ਤਰ੍ਹਾਂ ਦੱਬ ਘੁੱਟ ਕੇ ਰੱਖਿਆ ਹੋਇਆ ਸੀ। ਆਰਤੀ ਮੈਡਮ ਕਿਤੇ ਨਾ ਕਿਤੇ ਆਪਣੇ ਆਪ ਨੂੰ ਦੋਸ਼ੀ ਮੰਨ ਰਹੇ ਸਨ। ਮੇਰੀ ਜ਼ਿੰਦਗੀ 'ਚ ਅੱਜ ਦੇ ਉੱਠੇ ਹੋਏ ਧੂੰਏਂ ਲਈ। ਮੇਰੀਆਂ ਅੱਖਾਂ 'ਚੋਂ ਨਿਕਲੇ ਅੱਥਰੂਆਂ ਦੇ ਨਾਲ ਨਾਲ ਮੇਰੇ ਬੁੱਲ੍ਹ ਵੀ ਫਰਕਣ ਲੱਗੇ। ਮੈਂ ਤਾਂ ਆਪਣੀ ਕਿਸਮਤ ਤੋਂ ਡਰਦੀ ਨੇ ਉਹਨੂੰ ਕਦੀ ਹਾਮੀ ਵੀ ਨਾ ਭਰੀ।
ਇਹ ਕਿਹੋ ਜਿਹਾ ਕੋਝਾ ਮਜ਼ਾਕ ਕੀਤਾ ਉਹਨੇ ਮੇਰੇ ਨਾਲ, ਉਹ ਵੀ ਇਸ ਉਮਰ ਵਿੱਚ। ਉਹ ਇਨਸਾਨ ਜਿਹੜਾ ਕੱਲ੍ਹ ਤੱਕ ਮੇਰੇ ਨਾਲ ਰੂਹ ਦੀਆਂ ਗੱਲਾਂ ਕਰਦਾ ਸੀ, ਅੱਜ ਦੁਨੀਆ ਸਾਹਮਣੇ ਮੇਰੇ ਨਾਲ ਕਿਉਂ ਨਹੀਂ ਤੁਰਨਾ ਚਾਹੁੰਦਾ? ਕੋਈ ਤਾਂ ਦੱਸਿਆ ਹੋਣਾ ਤੁਹਾਨੂੰ। ਆਰਤੀ ਮੈਡਮ ਮੇਰੇ ਸਿਰ ਨੂੰ ਪਲੋਸਦੇ ਹੋਏ ਆਖਣ ਲੱਗੇ, ਮੈਂ ਤੇਰੀ ਦੋਖੀ ਹਾਂ ਧੀਏ, ਮੈਨੂੰ ਮਾਫ ਕਰੀਂ। ਮੈਨੂੰ ਨਹੀਂ ਸੀ ਪਤਾ ਕਿ ਉਹ ਇੰਜ ਕਰੇਗਾ ਤੇਰੇ ਨਾਲ। ਮੈਂ ਉਹਦੀਆਂ ਮਿੰਨਤਾਂ ਤਰਲੇ ਕਰਕੇ ਹਾਰ ਗਈ ਹਾਂ ਕਿ ਮੈਨੂੰ ਦੱਸੇ ਕਿਉਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ। ਪਰ ਉਹ ਇੱਕੋ ਗੱਲ ਆਖਦਾ ਹੈ ਕਿ ਉਸ ਨੂੰ ਤੇਰਾ ਸਾਥ ਬਹੁਤ ਪਸੰਦ ਹੈ, ਤੇਰੇ ਨਾਲ ਸਾਰੀ ਉਮਰ ਇੰਜ ਹੀ ਸਾਥ ਨਿਭਾ ਸਕਦਾ ਹੈ, ਪਰ ਵਿਆਹ ਵਰਗਾ ਰਿਸ਼ਤਾ ਨਹੀਂ ਨਿਭਾ ਸਕਦਾ। ਗੁਰਬਾਜ਼ ਆਪ ਜਾ ਕੇ ਉਹਦੇ ਨਾਲ ਗੱਲ ਕਰਨੀ ਚਾਹੁੰਦਾ ਹੈ, ਪਰ ਮੈਂ ਗੁਰਬਾਜ਼ ਨੂੰ ਬਾਹੋਂ ਫੜ ਰੋਕਦੀ ਹਾਂ ਕਿ ਉਹ ਉਸ ਦੀਆਂ ਮਿੰਨਤਾਂ ਨਹੀਂ ਕਰੇਗਾ ਕਿ ਮੇਰੀ ਭੈਣ ਨਾਲ ਵਿਆਹ ਕਰਵਾ ਲੈ। ਇਹ ਰਿਸ਼ਤੇ ਤਾਂ ਦਿਲਾਂ ਦੇ ਹੁੰਦੇ ਨੇ, ਜਦੋਂ ਉਹਦਾ ਦਿਲ ਹੀ ਨਹੀਂ ਮੰਨਦਾ ਤਾਂ ਮੈਂ ਕਿਉਂ ਉਹਨੂੰ ਮਜਬੂਰ ਕਰਾਂ ਉਹਦੀ ਜ਼ਿੰਦਗੀ ਨੂੰ ਆਪਣੀ ਜ਼ਿੰਦਗੀ ਨਾਲ ਤੁਰਨ ਲਈ। ਸਭ ਦੇ ਚਿਹਰੇ ਜਿਹੜੇ ਅੱਜ ਸਵੇਰੇ ਚਾਅ ਨਾਲ ਖਿੜੇ ਹੋਏ ਸਨ, ਹੁਣ ਉਦਾਸੀ ਦੇ ਬੱਦਲਾਂ ਵਿੱਚ ਮੁਰਝਾਏ ਪਏ ਸਨ। ਆਰਤੀ ਮੈਡਮ ਆਪਣੇ ਘਰ ਚਲੇ ਗਏ, ਬਾਕੀ ਸਾਰੇ ਵੀ ਆਪਣੇ ਆਪਣੇ ਕੰਮਾਂ ਵਿੱਚ ਰੁੱਝ ਗਏ। ਮੈਂ ਮੁੜ ਉਸ ਸ਼ੀਸ਼ੇ ਮੂਹਰੇ ਖੜ੍ਹੀ ਹੋ ਗਈ ਜਿਸ ਸ਼ੀਸ਼ੇ ਵਿੱਚ ਸਵੇਰੇ ਨਖਰੇ ਨਾਲ ਆਪਣੇ ਆਪ ਨੂੰ ਨਿਹਾਰ ਰਹੀ ਸਾਂ। ਮੇਰੀਆਂ ਅੱਖਾਂ ਦਾ ਸੁਰਮਾ ਹੰਝੂਆਂ ਨੇ ਧੋ ਦਿੱਤਾ ਤੇ ਮੁੜ ਉਦਾਸੀ ਦੀ ਪਰਤ ਨੇ ਅੱਖਾਂ ਨੂੰ ਕੱਜ ਲਿਆ। ਚਿਹਰੇ ਦਾ ਗੁਲਾਬੀ ਰੰਗ ਫਿੱਕਾ ਪੈ ਗਿਆ। ਹੁਣ ਮੈਨੂੰ ਆਪਣੇ ਖਿਲਰੇ ਵਾਲਾਂ ਦੀ ਉਲਝੀ ਹੋਈ ਗੁੱਤ ਬਹੁਤ ਡਰਾਉਣੀ ਲੱਗ ਰਹੀ ਸੀ। ਮੈਂ ਕਿੰਨੀ ਦੇਰ ਸ਼ੀਸ਼ੇ ਮੂਹਰੇ ਖੜ੍ਹੀ ਆਪਣੇ ਆਪ ਨੂੰ ਵੇਖਦੀ ਰਹੀ। ਮੈਂ ਡਰ ਰਹੀ ਸਾਂ ਕਿ ਹੁਣ ਮੈਨੂੰ ਸ਼ੀਸ਼ਾ ਕੋਈ ਸਵਾਲ ਨਾ ਕਰ ਬੈਠੇ, ਪਰ ਸ਼ੀਸ਼ਾ ਵੀ ਅੱਜ ਸ਼ਾਂਤ ਸੀ, ਜਿਵੇਂ ਉਹਦਾ ਰੰਗ ਵੀ ਮੇਰੇ ਰੰਗ ਵਾਂਗੂ ਉੱਡ ਗਿਆ ਹੋਵੇ ਤੇ ਉਹ ਮੇਰੇ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਵੇਖ ਰਿਹਾ ਹੋਵੇ। ਬਾਕੀ ਅਗਲੀ ਕੜੀ ਵਿੱਚ।